ਇੱਧਰ ਦੇਖੋ, ਆਪਣੇ ਗਾਰਡਨ ਵਿੱਚ ਤੂਤ ਹੋਇਆ ਹੋਇਆ, ਉਹਨੂੰ ਲੱਗੀਆਂ ਹੋਈਆਂ ਤੂਤੀਆਂ। ਮੰਮਾ ਤੋੜੀ ਜਾਂਦੇ ਨੇ।
ਇਹ ਤਾਂ ਹੋਈਆਂ ਮਿੱਠੀਆਂ। ਇਹ ਤਾਂ ਸਾਰਾ ਕੁਝ ਹੀ ਉਹ ਲਾਈ ਜਾਂਦੇ ਆ।
ਹਾਂਜੀ, ਉਹੀ ਨਾ, ਵਧੀਆ ਨਾ, ਪਰ ਇਹਨਾਂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਮੁੱਲ ਲਿਆ ਕੇ ਤੂਤੀਆਂ ਖਾਧੀਆਂ ਸੀ ਤੇ ਅੱਜ ਆਪਾਂ ਫੇਰ ਆਏ ਆ ਮਕੋ ਤੋੜਨ। ਤੇ ਇੱਥੇ ਕਈ ਕੁਛ ਮਿਲਿਆ, ਪੱਤੇ ਦਾ ਵੀ ਲੱਗਦਾ ਪੌਦਾ ਮਿਲਿਆ, ਥੋੜੇ ਜਿਹੇ ਪੱਤੇ ਲਾ ਕੇ ਲਾਏ ਆਪਾਂ ਘਰੇ ਲਿਜਾ ਕੇ ਚੈੱਕ ਕਰਾਂਗੇ। ਤੇ ਆਹ ਦੇਖੋ ਤੂਤੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਤੇ ਸਾਰਾ ਤੂਤ ਭਰਿਆ ਪਿਆ ਤੇ ਕਾਫੀ ਵਧੀਆ ਮਤਲਬ ਹੋਇਆ ਉਹ। ਤੇ ਦੇਖਦੇ ਆ ਆਪਾਂ ਨੂੰ ਮਕੋ ਲੱਭਦੀ ਕਿ ਨਹੀਂ, ਤੇ ਅੱਜ ਤਾਂ ਕੁਛ ਹੋਰ ਹੀ ਲੱਭ ਗਿਆ। ਆਹ ਵੇਖੋ, ਆਹ ਸਾਰਾ ਤੂਤੀਆਂ ਦਾ ਭਰਿਆ ਪਿਆ, ਆਹ ਵਾਲਾ ਜਿਹੜਾ ਬਹੁਤ ਹੀ ਸੋਹਣਾ। ਤੇ ਕਦੇ ਅਸੀਂ, ਪਤਾ ਨਹੀਂ ਆਵਾਜ਼ ਆਉਂਦੀ ਹੈ ਕਿ ਨਹੀਂ, ਤੇ ਕਦੇ ਅਸੀਂ ਤਰਸਦੇ ਸੀ ਇਹੋ ਜਿਹੀਆਂ ਚੀਜ਼ਾਂ ਨੂੰ ਹਨਾ, ਵੀ ਇੰਡੀਆ ਆਪਣੇ ਹੁੰਦੀਆਂ ਇਹ, ਤੇ ਪਰ ਬਾਬੇ ਦੀ ਕਿਰਪਾ ਨਾਲ ਇੱਥੇ ਹੁਣ ਸਾਰਾ ਕੁਛ ਹੀ ਇਹ ਲਾਉਣ ਲੱਗ ਗਏ ਆ। ਚਲੋ ਦੇਖਦੇ ਹਾਂ ਅੱਗੇ ਆਪਾਂ ਮਕੋ ਹੈਗੀ ਕਿ ਨਹੀਂ। ਤੇ ਪਰ ਤੂਤੀਆਂ ਤਾਂ ਦੇਖੋ ਕਿੰਨੀਆਂ ਸੋਹਣੀਆਂ, ਖਾ ਲਓ ਤੁਸੀਂ ਵੀ। ਆਹ ਡਰੈਗਨ ਫਰੂਟ ਨਹੀਂ ਜਿਹੜਾ ਲੱਗਦਾ ਤੇ ਉਹ ਆਹ ਵੇਖੋ ਆਂਟੀ ਕਿਹੜੇ ਪੱਤੇ ਸਹੀ ਹੈ ਨਾ।
ਕਿੰਨਾ ਸੋਹਣਾ ਖੇਤਾਂ ਵਿੱਚ ਇੰਜੋਏ ਕਰ ਰਹੇ ਆ।
ਅੱਛਾ ਨਹੀਂ ਨਹੀਂ, ਮੈਨੂੰ ਪਛਾਣ ਆ, ਮੈਨੂੰ ਪਤਾ ਇਹ ਕੜੀ ਪੱਤੇ ਦਾ।
ਕੜੀ ਪੱਤੇ ਦੇ ਵੀ ਬੂਟੇ ਲਗਾਏ ਹੋਏ ਆ।
ਸਾਰਾ ਬਿਲਕੁਲ ਕੜੀ ਪੱਤੇ ਦਾ।
ਬਹੁਤ ਸੋਹਣਾ ਮੌਸਮ ਹੋਇਆ।
ਅਸੀਂ ਆਵੇ ਢੇਰ ਸਾਰਾ ਤੋੜ ਲਿਆ। ਸਬਜ਼ੀ ਬਣਾਉਣੀ ਆ। ਆਹੋ, ਆਂਟੀ ਹੋਣਾ ਨੇ ਪਹਿਲੇ।
ਮੇਰੇ ਵਰਗੀ ਬਹੁਤ ਤੋੜ ਕੇ ਲੈ ਜਾਵੇ।
ਨਹੀਂ ਨਹੀਂ, ਇੱਥੇ ਨਹੀਂ ਹੈਗੀ ਉਹ ਉਧਰ ਨੂੰ ਜਾਂਦੇ ਤੇ ਇੱਥੇ ਤਾਂ ਅਸੀਂ ਸਾਰਾ ਵੇਖਿਆ ਤਾਂ ਉਧਰ ਨੂੰ ਜ਼ਿਆਦਾ।
ਮੈਂ ਤੁਹਾਨੂੰ ਉਹਨਾਂ ਦੀ ਸਾਈਡ।
ਨਹੀਂ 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 ਨਹੀਂ, ਤੁਹਾਨੂੰ ਮੈਂ ਦੱਸਿਆ ਸੀ ਨਾ ਉਧਰ ਤੁਹਾਡੇ ਘਰ ਦੇ ਪਿੱਛੇ ਵੀ ਉੱਥੇ ਆ, ਤੇ ਬਹੁਤ ਜ਼ਿਆਦਾ ਉਹ ਤਾਂ ਗਰਾਰੀ ਬਣਦੀ ਬਣਾਉਂਦੀ।
ਲੈ ਲਈ।
ਹਾਂਜੀ।
ਮੈਂ ਆ ਨਹੀਂ ਲੈ ਕੇ ਜਾਂਦੀ, ਉੱਥੇ ਜਿੱਥੇ ਜਾਂਦੀ ਸੀ ਤੋੜ ਕਣਕ ਦੀ ਥਾਂ ਹੈਗੀ ਉਸ ਤੋਂ ਕੱਢ ਲਓ।
ਹਾਂਜੀ। ਹਾਂਜੀ ਹਾਂਜੀ।
ਤੇ ਮੈਨੂੰ ਹੈਗੇ ਤੇ
ਚਲੋ ਕੋਈ ਨਹੀਂ, ਤੁਸੀਂ ਇਹਦੇ 'ਚ ਕਰ ਲਓ, ਆਪਾਂ ਬਾਹਰ ਜਾ ਕੇ ਕਰ ਲਓ। ਹੂੰ। ਹੂੰ।
ਹਾਂਜੀ, ਆਪਾਂ ਲੈ ਆਏ ਤੋੜ ਕੇ ਮਕੋ ਫਿਰ ਤੋਂ ਅੱਜ। ਤੇ ਇੱਕ ਮੇਰੀ ਭੈਣ ਨੇ ਮੈਸੇਜ ਕੀਤਾ ਸੀਗਾ ਪਰਸਨਲੀ, ਉਹ ਆਪਣੇ ਕੋਲ ਰਹਿੰਦੇ ਆ, ਪਾਕਿਸਤਾਨਨ ਭੈਣ ਆ, ਤੇ ਉਹ ਕਹਿੰਦੇ ਸੀ ਕਿ ਸਾਨੂੰ ਪਤਾ ਨਹੀਂ ਇਸ ਚੀਜ਼ ਬਾਰੇ ਵੀ ਇਹ ਕੀ ਆ। ਤੇ ਇਹ ਇਦਾਂ ਦੀ ਹੁੰਦੀ ਆ, ਆਪਣੇ ਇੱਥੇ ਬਹੁਤ ਜ਼ਿਆਦਾ ਵਾ, ਵੈਸੇ ਇੰਡੀਆ ਪਾਕਿਸਤਾਨ ਦੇ ਵਿੱਚ ਤਾਂ ਬਹੁਤ ਹੁੰਦੀ ਆ। ਤੇ ਇਹਨੂੰ ਮਕੋ ਬੋਲਦੇ ਆ, ਕੋਈ ਭੰਗੋਲ ਬੋਲਦਾ। ਤੇ ਇਹਨੂੰ ਛੋਟੀਆਂ ਛੋਟੀਆਂ ਕਾਲੀਆਂ ਜਾਂ ਲਾਲ ਪੀਲਾਂ ਲੱਗਦੀਆਂ। ਤੇ ਅੱਜ ਆਪਾਂ ਫੇਰ ਤੋੜ ਕੇ ਲਿਆਏ ਆ ਲਫਾਫਾ ਭਰ ਕੇ, ਬਣਾਵਾਂਗੇ ਭੁਰਜੀ। ਤੇ ਪੰਜਾਬੀ ਕਿਤੇ ਵੀ ਚਲੇ ਜਾਣ ਹਨਾ, ਜੁਗਾੜੀ ਹੁੰਦੇ ਆ ਪੰਜਾਬੀ, ਜੁਗਾੜ ਲਾਉਣੋਂ ਹਟਦੇ ਨਹੀਂ। ਤੇ ਆਪਾਂ ਮੱਛਰ ਬਹੁਤ ਜ਼ਿਆਦਾ ਸੀ ਕਿਉਂਕਿ ਸਾਡੇ ਇੱਕ ਹਫ਼ਤਾ ਤੋਂ ਵੀ ਉੱਪਰ ਹੋ ਗਿਆ ਬਾਰਿਸ਼ ਹੁੰਦੀ ਨੂੰ, ਤੇ ਉਹਦੇ ਕਰਕੇ ਮੱਛਰ ਬਹੁਤ ਸੀ। ਤੇ ਪਰ ਆਪਾਂ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਕਿ ਤੋੜ ਕੇ ਲੈ ਕੇ ਆਈਏ। ਤੇ ਆਹ ਸੀਗੀ ਮਕੋ, ਇਹਦੀ ਆਪਾਂ ਬਣਾਵਾਂਗੇ ਪਾਲਕ ਤੇ ਆਲੂ ਪਾ ਕੇ ਭੁਰਜੀ। ਅੱਗੇ ਵੀ ਆਪਾਂ ਵੈਸੇ ਇੱਕ ਵੀਡੀਓ ਦੇ ਵਿੱਚ ਵਿਖਾਈ ਸੀ ਤੇ ਕਈਆਂ ਭੈਣਾਂ ਨੂੰ ਨਹੀਂ ਪਤਾ ਲੱਗਾ ਵੀ ਇਹ ਕੀ ਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ।